ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਅਰਸਾ ਦੇ ਵਿੱਚ ਖਬਰ ਚੱਲ ਰਹੀ ਹੈ ਕਿ ਇੱਕ ਬੱਚੀ ਦੀ ਕੇਕ ਖਾਣ ਨਾਲ ਮੌਤ ਹੋ ਚੁੱਕੀ ਹੈ। ਆਨਲਾਈਨ ਆਰਡਰ ਕੀਤਾ ਸੀਗਾ। ਸੋ ਸਾਰੇ ਮਾਤਾ ਪਿਤਾ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਗੁਰੂ ਅਰਸਾ ਦੇ ਆਲੇ ਦੁਆਲੇ ਜੋ ਵੀ ਕੇਕ ਵਾਲੀਆਂ ਸ਼ਾਪਸ ਹੈ, ਕਈ ਬਾਹਰੋਂ ਕੇਕ ਮੰਗਾਉਂਦੇ ਹੈ ਤੇ ਸਾਡੇ ਨਾਲ ਦੋ ਵਾਰ ਇਦਾਂ ਹੋਇਆ ਕਿ ਕੇਕ ਜਿਹੜੇ ਹੈਗੇ ਆ, ਕਈ ਵਾਰ ਅਸੀਂ ਆਫਿਸ ਤੋਂ ਲੇਟ ਜਾਂਦੇ ਆ, ਬੱਚੇ ਦਾ ਬਰਥਡੇ ਹੁੰਦਾ ਹੈ ਤੇ ਸ਼ਾਮ ਨੂੰ ਐਮਰਜੈਂਸੀ ਸਾਨੂੰ ਕੇਕ ਲੈਣਾ ਪੈਂਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਜਿਵੇਂ ਕਹਿੰਦੇ ਆ ਦਿਨ ਕੰਮ 'ਚ ਬਿਜ਼ੀ ਹੁੰਦੇ ਆ। ਸੋ ਮੇਰੇ ਨਾਲ ਇਹ ਦੋ ਵਾਰ ਹੋ ਚੁੱਕਿਆ ਹੈ, ਕੇਕ ਨਾਲ ਪੇਟ ਖਰਾਬ ਹੋਇਆ ਹੈ ਤੇ ਅੱਜ ਤਾਂ ਜਿਹੜੀ ਘਟਨਾ ਹੋਈ ਹੈ, ਮੌਤ ਹੀ ਹੋ ਗਈ ਹੈ ਬੱਚੀ ਦੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਚੀਜ਼ ਤੋਂ ਬਹੁਤ ਜ਼ਿਆਦਾ ਅਲਰਟ ਹੋ ਜਾਓ। ਕੇਕ ਦੇ ਮਾਮਲੇ ਦੇ ਵਿੱਚ ਜਿਹੜੀ ਪਾਰਦਰਸ਼ੀ ਹੈ, ਉਹ ਸਾਫ਼ ਸਫਾਈ ਤੇ ਜਿਵੇਂ ਕਹਿੰਦੇ ਆ ਕੇਕ ਦੀ ਜਿਹੜੀ ਡੇਢ ਦੋ ਸੌ ਰੁਪਏ ਦਾ ਮਾਰਜਨ ਦੇਖਿਆ ਜਾਂਦਾ ਹੈ, ਲੋਕਾਂ ਦੀ ਜਾਨਾਂ ਨਾਲ ਖਿਲਵਾੜ ਕੀਤਾ ਜਾਂਦਾ ਹੈ। ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਪਰ ਮੇਰੇ ਨਾਲ ਖੁਦ ਦੋ ਵਾਰ ਇਹ ਹੋ ਚੁੱਕਿਆ ਹੈ ਕਿ ਕੇਕ ਦੇ ਵਿੱਚ ਪ੍ਰੋਬਲਮ ਆਈ ਹੈ। ਕੇਕ ਹਮੇਸ਼ਾ ਆਪ ਆਰਡਰ ਕਰਕੇ ਤੇ ਆਪ ਖੜ੍ਹ ਕੇ ਬਣਵਾਓ। ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਤੇ ਬਹੁਤ ਜ਼ਿਆਦਾ ਸਖਤੀ ਨਾਲ ਇਸ ਮੁੱਦੇ ਨੂੰ ਵੇਖਿਆ ਜਾਵੇ। ਸੋ ਵੀਰ ਨਾਲ ਵੀ ਇਸ ਤਰ੍ਹਾਂ ਹੋਇਆ ਹੈ, ਇਹ ਵੀਰ ਵੀ ਤੁਹਾਨੂੰ ਆਪਣੀ ਜ਼ੁਬਾਨੀ ਦੱਸਣਗੇ।
ਮੈਂ ਵੀ ਵੀਰ ਦੀ ਤਰ੍ਹਾਂ ਦੱਸਣਾ ਚਾਹੁੰਦਾ ਹੈ ਕਿ ਮੇਰੇ ਵੀ ਬਿਟੀਆ ਦਾ ਬਰਥਡੇ ਸੀ, ਮੈਂ ਕੇਕ ਲਿਆ ਸੀ ਇੱਕ ਦੁਕਾਨ ਤੋਂ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਉਹ ਕੇਕ ਦੇ ਨਾਲ ਸਾਡੇ ਸਾਰੇ ਪਰਿਵਾਰ ਦੇ ਪੇਟ ਖਰਾਬ ਹੋਏ, ਬੁਖਾਰ ਚੜ੍ਹਿਆ ਔਰ ਅੱਜ ਤਾਂ ਹੱਦ ਹੀ ਹੋ ਗਈ ਕਿ ਗੁਰੂ ਸਾਹਿਬ ਦੀ ਲੋਕਲ ਇੱਕ ਦੁਕਾਨ ਤੋਂ ਜਿਹੜਾ ਇੱਕ ਬੱਚੀ ਦੀ ਕੇਕ ਖਾਣ ਦੇ ਨਾਲ ਡੈਥ ਹੀ ਹੋ ਗਈ ਹੈ। ਤੇ ਉਸ ਪਰਿਵਾਰ ਦੀ ਜਿਹੜੀ ਹੈ ਉਹ ਇੱਕ ਬੇਟੀ ਦੀ ਮੌਤ ਨਹੀਂ ਹੋਈ, ਉਹਨਾਂ ਦੇ ਪਰਿਵਾਰ ਦਾ ਇੱਕ ਜੀਅ ਦਾ ਚਲਿਆ ਜਾਣਾ, ਆਪਾਂ ਸਭ ਸਮਝਦੇ ਹਾਂ ਕਿ ਕਿੰਨਾ ਜ਼ਿਆਦਾ ਜਿਹੜਾ ਉਹਦਾ ਦੁੱਖ ਹੈ। ਤਾਂ ਪ੍ਰਸ਼ਾਸਨ ਨੂੰ ਇਸ ਦੇ ਵਿੱਚ ਬੇਨਤੀ ਹੈ, ਸਾਡੇ ਜਿਹੜੇ ਇੱਥੇ ਲੋਕਲ ਡਿਪਟੀ ਸਾਹਿਬ ਨੇ, ਡੀਐਸਪੀ ਸਾਹਿਬ ਅਤੁਲ ਸੋਨੀ ਜੀ, ਡਿਪਟੀ ਸਾਹਿਬ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮਾਮਲੇ ਨੂੰ ਪੂਰੀ ਜਿਹੜੀ ਪਾਰਦਰਸ਼ਤਾ ਨਾਲ ਇਹਦੀ ਜਾਂਚ ਕੀਤੀ ਜਾਵੇ ਔਰ ਜਿਹੜਾ ਇਸ ਬੱਚੀ ਦੀ ਮੌਤ ਦਾ ਜ਼ਿੰਮੇਵਾਰ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਉਸ ਪਰਿਵਾਰ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਉਹ ਬਾਪ ਜਿਹੜਾ ਵਿਚਾਰਾ ਉਹ ਆਦੀ ਬੱਚੀ ਦੀ ਬੋਡੀ ਨੂੰ ਰੱਖ ਕੇ ਉੱਥੇ ਹਸਪਤਾਲ ਦੇ ਵਿੱਚ ਰੁੱਲ ਰਿਹਾ ਤੇ ਕਾਰਵਾਈ ਦੀ ਮੰਗ ਕਰ ਰਿਹਾ। ਅਸੀਂ ਵੀ ਸਾਰਾ ਇਲਾਕਾ ਨਿਵਾਸੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜਾ ਇਸ ਬੱਚੀ ਨੂੰ ਇਨਸਾਫ ਦਿੱਤਾ ਜਾਵੇ।
ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਇਹ ਤੁਹਾਡੇ ਆਲੇ ਦੁਆਲੇ ਸਾਰਿਆਂ ਨਾਲ ਹੀ ਅਜਿਹੀ ਵਤੀਰਾ ਹੋ ਰਿਹਾ ਹੈ, ਤੁਹਾਡੇ ਆਸ-ਪਾਸ ਹੋ ਰਿਹਾ ਹੈ, ਪਰ ਆਪਾਂ ਇਸ ਚੀਜ਼ ਨੂੰ ਮਹਿਸੂਸ ਨਹੀਂ ਕਰਦੇ। ਚਲੋ ਕੋਈ ਛੋਟੀ ਕੁਆਂਟੀਟੀ ਵਿੱਚ ਕੇਕ ਨੂੰ ਲੈਂਦੇ ਆ, ਜ਼ਿਆਦਾ ਕੇਕ ਜਿਵੇਂ ਕਹਿੰਦੇ ਇੰਟਰਸਟ ਹੀ, ਪਰ ਬੱਚੇ ਜ਼ਿਆਦਾ ਮਾਤਰਾ ਦੇ ਵਿੱਚ ਕੇਕ ਖਾਂਦੇ ਆ।
ਕੇਕ ਦੇ ਮਾਮਲੇ ਦੇ ਵਿੱਚ ਪਾਰਦਰਸ਼ੀ ਹੋਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਕਈ ਚੀਜ਼ਾਂ ਦੱਬੀਆਂ ਜਾਂਦੀਆਂ ਨੇ ਤੇ ਅੱਜ ਇਹ ਮੁੱਦਾ ਸਾਹਮਣੇ ਆ ਗਿਆ। ਵੀਰ ਦਾ ਜਦੋਂ ਕੇਕ ਖਰਾਬ ਹੋਇਆ ਸੀ ਤੇ ਦੁਕਾਨਦਾਰ ਨੇ ਜਾਂਦਿਆਂ ਨਾਲ ਪੈਸੇ ਵਾਪਸ ਕਰਤੇ, ਪੈਸੇ ਵਾਪਸ ਕਰਤੇ ਸੀਗੇ, ਤੇ ਪਰ ਮੈਂ ਤਾਂ ਮੰਗੇ ਹੀ ਨਹੀਂ ਸੀਗੇ।
ਵਾਪਸ ਵਾਪਸ ਕੀਤੇ ਸੀ ਜੀ।
ਮੈਂ ਉਹਨੂੰ ਜਾ ਕੇ ਕਹਿ ਕੇ ਆਇਆ ਸੀ, ਮੈਂ ਕਿਹਾ ਵੀਰ ਇਦਾਂ ਨਾ ਕਰ।
ਉਹਨੇ ਡਰਦੇ ਮਾਰੇ ਪੈਸੇ ਵਾਪਸ ਦੇ ਦਿੱਤੇ ਨਾ ਵੀਰ, ਕਿ ਮੇਰਾ ਕਿਤੇ ਗੱਲ ਬਾਹਰ ਨਾ ਚਲੀ ਜੇ।
ਪਰ ਮੁੱਦਾ ਕੀ ਹੈ ਜੀ, ਕੁੱਲ ਮਿਲਾ ਕੇ ਸਾਵਧਾਨ ਹੋ ਜਾਓ। ਖਾਣ ਪੀਣ ਦੇ ਮਾਮਲੇ ਦੇ ਵਿੱਚ ਇਹ ਚੀਜ਼ਾਂ ਮੈਂ ਬਹੁਤ ਦੇਖਣ ਨੂੰ ਮਿਲਦੀਆਂ। ਰੈਡੀਮੇਡ ਕੇਕ ਬਣੇ ਬਣਾਏ ਸ਼ਾਪ ਦੇ ਵਿੱਚੋਂ ਕਰ ਜਾਂਦੇ ਆ, ਡਿਸਟ੍ਰੀਬਿਊਟ ਕਰ ਜਾਂਦੇ ਆ, ਤੇ ਇਹ ਡੇਢ ਦੋ ਸੌ ਰੁਪਏ ਦੇ ਮਾਰਜਨ ਨੂੰ ਤੁੰਨ ਦਿੰਦੇ ਆ ਚੱਕ ਕੇ ਕੇਕਾਂ ਨੂੰ ਜੀ। ਸੋ ਖੁਦ ਕੇਕ ਆਰਡਰ ਕਰੋ, ਕੋਲ ਖੜੋ ਕੇ ਬਣਵਾਓ, ਚਾਹੇ ਤੁਹਾਡੇ ਦੋ ਚਾਰ ਮਿੰਟ ਦਸ ਮਿੰਟ ਵੇਸਟ ਹੁੰਦੇ ਆ ਹੋ ਜਾਣ, ਪਰ ਕੇਕ ਦੇ ਮਾਮਲੇ ਦੇ ਵਿੱਚ ਬੱਚਿਆਂ ਦੀ ਜ਼ਿੰਦਗੀ ਨਾਲ ਨਾ ਖੇਲਿਆ ਜੇ। ਇਹ ਗੱਲ ਧਿਆਨ 'ਚ ਪਾ ਲਓ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ।
ਮਿਹਰਬਾਨੀ ਜੀ।
ਧੰਨਵਾਦ ਜੀ।